ਕਰਕੇ ਪਰਮੇਸ਼ਰ ਨੇ ਆਪਾਂ ਨੂੰ ਕੁਛ ਚੁਣਿਆ, ਕੁਛ ਸੋਚ ਸਮਝ ਕੇ ਚੁਣਿਆ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਕਿਹਾ, ਪਰਮੇਸ਼ਰ ਜੀ ਤੂੰ ਨਾ ਮੈਥੋਂ ਨਾਰਾਜ਼ ਹੋਈ, ਦੁਨੀਆ ਦਾ ਕਿ ਉਹ ਤਾਂ ਆਪੇ ਕਿਸੇ ਦਿਨ ਮੰਨ ਪਊਗੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕੀ ਕਹਿਣਾ, ਮੈਂ ਸਦਾ ਤੀਕ ਤੇਰੇ ਨਾਮ ਦੀ ਵਡਿਆਈ ਕਰਾਂਗਾ। ਹਾਲੇਲੂਇਆ। ਕਹਿੰਦਾ ਤੇਰੀ ਦਇਆ ਤਾਂ ਮੇਰੇ ਉੱਤੇ ਵੱਡੀ ਹੈ, ਤੂੰ ਮੇਰੀ ਜਾਨ ਨੂੰ ਹੇਠਲੇ ਪਤਾਲ ਤੋਂ ਕੱਢਿਆ ਹੈ। ਹਾਲੇਲੂਇਆ। ਦਇਆ ਕਿਹਦੀ ਹੈ? ਪਰਮੇਸ਼ਰ ਦੀ। ਜਦੋਂ ਆਪਾਂ ਕਹਿੰਦੇ ਚਰਚ 'ਚ ਫਲਾਨਾ ਚੰਗਾ ਹੋ ਤੇ ਗਵਾਹੀ ਬਣੀ, ਉਹ ਜਿਹਦੇ 'ਤੇ ਦਇਆ ਕਰਦਾ ਪਰਮੇਸ਼ਰ। ਉਹ ਕਹਿੰਦਾ ਮੇਰਾ ਕੰਮ ਹੈ, ਮੈਂ ਜਿਹਨੂੰ ਮਰਜ਼ੀ ਚੰਗਾ ਕਰਾਂ ਅਤੇ ਜਿਹਨੂੰ ਮਰਜ਼ੀ ਚੰਗਾ ਨਾ ਕਰਾਂ। ਹਾਲੇਲੂਇਆ। ਉੱਥੇ ਕਿੰਨੇ ਬੈਠੇ ਹੁੰਦੇ ਆ, ਉਹ ਨਹੀਂ ਹੁੰਦਾ ਕੋਈ ਪਹਿਲਾਂ ਆਇਆ ਅਤੇ ਕੋਈ ਪਿੱਛੋਂ ਆਇਆ ਵਾ। ਉਹ ਕਹਿੰਦਾ ਜਿਹੜੇ ਪਹਿਲੇ ਉਹ ਪਿੱਛੇ ਚਲੇ ਜਾਣਗੇ, ਜਿਹੜੇ ਪਿਛਲੇ ਉਹ ਪਹਿਲੇ ਹੋ ਜਾਣਗੇ। ਉਹਦਾ ਜਦੋਂ ਹੱਥ ਆਉਣਾ, ਉਹਦਾ ਦਇਆ ਵਾਲਾ ਹੱਥ ਆਉਣਾ, ਉਦੋਂ ਸੱਚਮੁੱਚ ਚੰਗਾ ਕਰਕੇ ਜਾਂਦਾ, ਅਣਦੇਖਿਆ ਹੱਥ ਹੁੰਦਾ ਉਹ। ਹਾਲੇਲੂਇਆ। ਜਿਹਦੇ 'ਤੇ ਉਹ ਆ ਗਿਆ ਤਾਂ ਉਹਨੇ ਉਸੇ ਟਾਈਮ ਹੀ ਚੰਗਾ ਹੋ ਜਾਣਾ, ਉਹਦੀ ਉਸੇ ਟਾਈਮ ਹੀ ਗਵਾਹੀ ਬਣ ਜਾਣੀ ਹੈ। ਹਾਲੇਲੂਇਆ। ਕਹਿੰਦਾ ਹੇ ਪਰਮੇਸ਼ਰ, ਹੰਕਾਰੀ ਮੇਰੇ ਵਿਰੁੱਧ ਉੱਠ ਖਲੋਤੇ ਹਨ ਅਤੇ ਜ਼ਾਲਮਾਂ ਦੀ ਮੰਡਲੀ ਨੇ ਮੇਰੀ ਜਾਨ ਨੂੰ ਭਾਲ ਲਿਆ ਹੈ। ਹਾਲੇਲੂਇਆ। ਹੰਕਾਰੀ ਕੀ ਹੁੰਦੇ ਆ? ਜਿਵੇਂ ਆਪਣੇ ਪਰਿਵਾਰ 'ਚ ਹੀ ਕੋਈ ਲੈ ਰੱਖ ਲਓ। ਹਾਲੇਲੂਇਆ। ਬਾਹਲੇ ਦੂਰ ਨਹੀਂ ਜਾਂਦੇਗੇ, ਉਹ ਤਾਂ ਕੀ ਕਹਿਣਗੇ, ਯਿਸੂ ਯਿਸੂ ਕਰਦੇ, ਯਿਸੂ ਨੇ ਤੇਰਾ ਕੀ ਕੀਤਾ। ਹਾਲੇਲੂਇਆ। ਯਿਸੂ ਬਹੁਤ ਕੁਛ ਕਰ ਦਿਖਾਉਂਦਾ ਵੈ। ਹਾਲੇਲੂਇਆ। ਉਹਨਾਂ 'ਚ ਉਦੋਂ ਕੀ ਹੁੰਦਾ? ਹੰਕਾਰ ਹੁੰਦਾ ਵੈ, ਪਰ ਹੰਕਾਰ ਪ੍ਰਭੂ ਕੱਢਣਾ ਵੀ ਜਾਣਦਾ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ 'ਤੇ ਸ਼ੱਕ ਨਹੀਂ ਕਰਨੀ, ਨਿਉ ਕੇ ਨਹੀਂ ਚੰਗਾ ਕਹਿਣਾ ਤੇ ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਹਾਲੇਲੂਇਆ। ਹਟਣਾ ਪਰਮੇਸ਼ਰ ਤੋਂ ਹਟ ਜਾਓ, ਪਰਮੇਸ਼ਰ ਤੁਹਾਨੂੰ ਸੱਦਣ ਨਹੀਂ ਜਾਂਦਾ, ਪਰ ਆਪਾਂ ਪਰਮੇਸ਼ਰ ਨੂੰ ਮਾੜਾ ਵੀ ਨਹੀਂ ਕਹਿਣਾ ਗਾ। ਹਾਲੇਲੂਇਆ। ਪਰਿਵਾਰ ਕੀ ਹੁੰਦਾ? ਪਰਿਵਾਰ ਆਪੇ ਟਿਕ ਜਾਂਦਾ ਵਾ। ਪਹਿਲਾਂ ਆਪਾਂ ਪਰਮੇਸ਼ਰ ਉਹਦੇ ਜੋਗੇ ਆਪਾਂ ਹੋਈਏ। ਉਹਨਾਂ 'ਚ ਕੀ ਹੁੰਦਾ ਵਾ? ਹੰਕਾਰ ਹੁੰਦਾ, ਉਹਨਾਂ ਨੇ ਆਪ ਵੀ ਨਹੀਂ ਪ੍ਰਭੂ 'ਚ ਆਉਣਾ ਅਤੇ ਦੂਜਿਆਂ ਨੂੰ ਆਉਣ ਵੀ ਨਹੀਂ ਦੇਣਾ। ਸੱਚਮੁੱਚ ਉਹ ਕੀ ਕਹਿੰਦੇ ਆ, ਜਿਹੜਾ ਅੰਤ ਤੋੜੀ ਸਹੂਗਾ ਉਹੀ ਬਚਾਇਆ ਜਾਊਗਾ। ਹਾਲੇਲੂਇਆ। ਇਹ ਤਾਂ ਆਉਣਾ ਹੈ, ਆਪਾਂ ਨੂੰ ਹੋਰ ਪੱਕਿਆਂ ਕਰਦਾ ਹੁੰਦਾ। ਜਿਵੇਂ ਮਿੱਟੀ ਦਾ ਭਾਂਡਾ ਆਪਾਂ ਪਾ ਕੇ ਉਹ 'ਚ ਤੋੜੇ ਤੂੜੇ ਜਿਹੜੇ ਬਣਾਉਂਦੇ ਆ, ਉਹਨੂੰ ਅੱਗ ਦੇ ਵਿੱਚ ਸੜਨਾ ਪੈਂਦਾ। ਹਾਲੇਲੂਇਆ। ਉਹ ਐਵੇਂ ਤਾਂ ਨਹੀਂ ਪੱਕ ਜਾਂਦਾ ਗਾ, ਉਹਨੂੰ ਅੱਗ ਦੇ ਵਿੱਚ ਸੜਨਾ ਪੈਂਦਾ। ਨਹੀਂ ਮਿੱਟੀ ਦਾ ਭਾਂਡੇ 'ਚ ਪਾਣੀ ਪਾ ਲਾਂਗੇ ਉਹ ਤਾਂ ਖੁਰ ਜੂਗਾ। ਆਪਾਂ ਉਵੇਂ ਨਹੀਂ ਖੁਰਨਾ, ਆਪਾਂ ਪੱਕਣਾ ਵਾ। ਜਦੋਂ ਮੁਸੀਬਤਾਂ ਆਉਂਦੀਆਂ ਆਪਾਂ ਨੂੰ ਹੋਰ ਪੱਕਿਆਂ ਕਰਦੀਆਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਿਹਾ ਕਰੋ, ਤੁਸੀਂ ਆਪਦਾ ਜ਼ੋਰ ਲਾਈ ਚੱਲੋ ਅਤੇ ਮੇਰਾ ਪਰਮੇਸ਼ਰ ਆਪਦਾ ਜ਼ੋਰ ਲਾਈ ਜਾਂਦਾ। ਜਿੱਤ ਕਿਹਦੀ ਹੋਣੀ ਹੈ? ਪਰਮੇਸ਼ਰ ਦੀ ਜਿੱਤ ਹੋਣੀ ਹੈ। ਹਾਲੇਲੂਇਆ। ਕਹਿੰਦਾ ਪਰ ਉਹਨਾਂ ਨੇ ਤੈਨੂੰ ਆਪਣੇ ਅੱਗੇ ਨਹੀਂ ਰੱਖਿਆ। ਹਾਲੇਲੂਇਆ। ਉਹ ਪਰਮੇਸ਼ਰ ਨੂੰ ਆਪਦੇ ਅੱਗੇ ਰੱਖਦੇ, ਉਹ ਸ਼ੈਤਾਨਾਂ ਦੇ ਵੱਸ 'ਚ ਪੈ ਜਾਂਦੇ ਆ। ਹਾਲੇਲੂਇਆ। ਕਹਿੰਦਾ ਪਰ ਤੂੰ ਹੇ ਪ੍ਰਭੂ ਦਿਆਲੂ ਅਤੇ ਕਿਰਪਾਲੂ ਪਰਮੇਸ਼ਰ ਹੈ, ਤੂੰ ਗੁੱਸੇ ਵਿੱਚ ਧੀਰਜੀ ਅਤੇ ਦਇਆ ਤੇ ਵਫਾਦਾਰੀ ਨਾਲ ਭਰਪੂਰ ਹੈ। ਹਾਲੇਲੂਇਆ। ਕੀ ਹੈ ਪਰਮੇਸ਼ਰ?
ਹੇ ਪ੍ਰਭੂ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੈ, ਗੁੱਸੇ ਵਿੱਚ ਧੀਰਜੀ ਤੇ ਦਇਆ ਤੇ ਵਫਾਦਾਰੀ ਨਾਲ ਭਰਪੂਰ ਹੈ। ਆਪਾਂ ਵੀ ਦਇਆ ਕਰਨੀ ਹੈ ਹਰ ਇੱਕ ਤੇ। ਹਾਲੇਲੂਇਆ। ਚਾਹੇ ਉਹ ਪ੍ਰਭੂ ਨੂੰ ਜਾਣਦੇ ਆ, ਚਾਹੇ ਨਹੀਂ ਜਾਣਦੇ ਆ, ਕਹਿੰਦੇ ਤੈਨੂੰ ਮੂੰਹ ਦਿੱਤਾ ਤੇ ਨਹੀਂ, ਆਪਾਂ ਕਿਸੇ ਲਈ ਦੁਆ ਕਰਨੀ ਹੈ। ਹਾਲੇਲੂਇਆ। ਦਇਆ ਕਰਨੀ ਹੈ ਤੇ ਇਹਦੇ ਨਾਲ ਆਪਾਂ ਵਫਾਦਾਰੀ 'ਚ ਰਹਿਣਾ। ਪਰਮੇਸ਼ਰ ਕਹਿੰਦਾ ਮੈਂ ਵਫਾਦਾਰ ਹਾਂ, ਤੂੰ ਕੀ ਹੋ? ਕੀ ਹੋ? ਵਫਾਦਾਰ ਹੋ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਬਹੁਤ ਵੱਡਾ ਦਿਲ ਆ ਪਰਮੇਸ਼ਰ ਦਾ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ। ਹੁਣ ਕੱਢੋ ਯੂਹੰਨਾ ਨਬੀ ਦਾ, ਯੂਨਾ ਨਬੀ ਹੈ, ਯੂਨਾ ਨਬੀ ਦਾ ਹੈਗਾ ਵੈ 1250 ਪੇਜ ਤੇ, ਪੁਰਾਣੇ ਨੇਮ 'ਚ ਹੀ ਹੈ ਵੀ, 1250 51 ਪੇਜ ਤੇ ਹੈ। ਇੱਥੇ ਕੀ ਲਿਖਿਆ? ਯੂਨਾ ਦੀ ਆਗਿਆਕਾਰੀ। ਹਾਲੇਲੂਇਆ। ਜਿਹੜਾ ਯੂਨਾ ਨਬੀ ਸੀ ਉਹਨੇ ਕੀ ਕੀਤਾ? ਪਰਮੇਸ਼ਰ ਦੀ ਅਨਾਗਿਆਕਾਰੀ ਕੀਤੀ। ਹਾਲੇਲੂਇਆ। ਕੀ ਕੀਤਾ ਉਹਨੇ? ਅਨਾਗਿਆਕਾਰੀ ਕੀਤੀ। ਆਗਿਆਕਾਰ ਨਹੀਂ ਸੀ, ਅਨਾਗਿਆਕਾਰ ਸੀਗਾ ਪਰਮੇਸ਼ਰ ਦੇ, ਉਹਨੇ ਆਖੇ ਨਹੀਂ ਲੱਗਿਆ। ਹਾਲੇਲੂਇਆ। ਆਪਾਂ ਵੀ ਧੋਖਾ ਕਦੋਂ ਖਾਂਦੇ? ਜਦੋਂ ਪਰਮੇਸ਼ਰ ਦੇ ਆਪਾਂ ਅਨਾਗਿਆਕਾਰੀ ਕਰਦੇ। ਜੇ ਪਰਮੇਸ਼ਰ ਕਹਿੰਦਾ ਇੱਥੇ ਨਹੀਂ ਜਾਣਾ ਤੇ ਨਹੀਂ ਜਾਣਾ। ਹਾਲੇਲੂਇਆ। ਜੇ ਪਰਮੇਸ਼ਰ ਨੇ ਕਹਿਣਾ ਇੱਥੇ ਜਾ ਤੇ ਫੇਰ ਜਾਣਾ। ਜੇ ਆਪਾਂ ਗਲਤ ਥਾਂ ਜਾਵਾਂਗੇ ਉੱਥੇ ਆਪਾਂ ਧੋਖਾ ਖਾਵਾਂਗੇ ਕਿ ਕੀ ਕਰਾਂਗੇ? ਧੋਖਾ ਖਾਵਾਂਗੇ। ਹਾਲੇਲੂਇਆ। ਇੱਥੇ ਕੀ ਕੀ ਲਿਖਿਆ ਵਾ? ਕਹਿੰਦਾ ਯਹੋਵਾ ਦੀ ਬਾਣੀ ਅਮਿੱਤਈ ਦੇ ਪੁੱਤਰ ਯੂਹੰਨਾ ਨੂੰ ਆਈ ਕਿ ਉੱਠ, ਉਸ ਵੱਡੇ ਸ਼ਹਿਰ ਨੀਨਵਾ ਨੂੰ ਜਾ ਅਤੇ ਉਸ ਦੇ ਵਿਰੁੱਧ ਪੁਕਾਰ, ਕਿਉਂ ਜੋ ਉਹਨਾਂ ਦੀ ਬੁਰਿਆਈ ਮੇਰੇ ਸਨਮੁਖ ਤਾਹਾਂ ਆਈ ਹੈ। ਹਾਲੇਲੂਇਆ। ਯੂਨਾ ਨਬੀ ਸੀ, ਉਹਨੂੰ ਯਹੋਵਾ ਦੀ ਬਾਣੀ ਉਹਦੇ ਕੋਲੇ ਆਈ। ਉਹਨੂੰ ਕੀ ਕਿਹਾ? ਜਿਹੜਾ ਨੀਨਵਾ ਸ਼ਹਿਰ ਆ ਉੱਥੇ ਜਾ, ਉੱਥੋਂ ਦੇ ਲੋਕ ਕਹਿੰਦੇ ਉਹਨਾਂ ਨੂੰ ਉਹਨਾਂ ਦੇ ਵਿਰੁੱਧ ਜਾ ਕੇ ਤੂੰ ਪੁਕਾਰੋ, ਗਲਤ ਕੰਮਾਂ 'ਚ ਪੈ ਗਏ। ਹਾਲੇਲੂਇਆ। ਕਹਿੰਦਾ ਉਹਨਾਂ ਦੀ ਬੁਰਿਆਈ ਜਿਹੜੀ ਉਹ ਮੇਰੇ ਕੋਲੇ ਆਈ ਤੇ ਉਹਨਾਂ ਨੂੰ ਜਾ ਕੇ ਤੂੰ ਸਮਝਾ। ਹਾਲੇਲੂਇਆ।